ਘੰਟੇ ਸਰਵਿਸ ਜਿਹੜੀਆਂ ਐਮਰਜੈਂਸੀ ਸਰਵਿਸ ਸ਼ੁਰੂ ਕਰ ਪਾ ਰਹੇ ਹਾਂ ਔਰ ਸਭ ਨੂੰ ਬੇਨਤੀ ਹੈ ਜੀ, ਜੇ ਰੱਬ ਨਾ ਕਰੇ ਕਿਸੇ ਨੂੰ ਡੌਗ ਬਾਈਟ ਹੋ ਜਾਏ, ਸਨੇਕ ਬਾਈਟ ਹੋ ਜਾਏ, ਔਰ ਤੁਹਾਡੇ ਸ਼ੁਤਰਾਣੇ ਵਾਲੇ ਏਰੀਆ 'ਚ ਕਾਫੀ ਹੁੰਦੀ ਹੈ ਜੀ।
ਸਰ, ਹਸਪਤਾਲ ਨੂੰ ਸਿਵਲ ਹਸਪਤਾਲ ਦੇ ਦਰਜੇ ਦੀ ਕਾਫੀ ਮੰਗ ਚੱਲ ਰਹੀ ਹੈ।
ਹਾਂ, ਇਹਦੇ ਵਿੱਚ ਦੇਖੋ, ਹੈ ਤਾਂ ਇਹ ਸਿਵਲ ਹਸਪਤਾਲ ਹੀ ਹੈ, 30 ਬੈੱਡ ਦਾ ਹੈਗਾ। ਇਹਦੇ ਵਿੱਚ ਜਿਹੜਾ ਮੇਨ ਇਸ਼ੂ ਆਉਂਦਾ ਕਿ ਜਿਹੜੇ ਤੁਹਾਡੇ ਸਪੈਸ਼ਲਿਸਟ ਹੈ, ਡਾਕਟਰਸ ਹੈਗੇ ਆ, ਕੋਈ ਆਉਂਦਾ ਥੋੜ੍ਹੀ ਦੇਰ ਬਾਅਦ ਬਦਲੀ ਕਰਾਉਣ ਜਾਂਦਾ ਜਾਂ ਕੋਈ ਪੋਸਟ ਗ੍ਰੈਜੂਏਸ਼ਨ ਕਰਨ ਚਲਾ ਜਾਂਦਾ, ਕੋਈ ਪ੍ਰਮੋਸ਼ਨ ਲੈ ਕੇ ਚਲਾ ਜਾਂਦਾ। ਤੇ ਇਹ ਲਗਾਤਾਰ ਕਿਉਂਕਿ ਥੋੜ੍ਹਾ ਜਿਹਾ ਪਟਿਆਲੇ ਤੋਂ ਦੂਰ ਹੈ, ਇਹ ਲੋਕਾਂ ਦੀ ਪ੍ਰੈਫਰੈਂਸ ਹੁੰਦੀ ਆ ਪਟਿਆਲੇ ਲਗਾ ਦਿਓ, ਮੋਹਾਲੀ ਲਗਾ ਦਿਓ ਜਾਂ ਵੱਧ ਤੋਂ ਵੱਧ ਫਤਿਹਗੜ੍ਹ ਸਾਹਿਬ ਜਾਂ ਰੋਪੜ। ਤੇ ਜਿਹੜਾ ਪਾਤੜਾਂ ਹੋ ਗਿਆ, ਤੁਹਾਡੇ ਅੱਗੇ ਮੂਣਕ ਹੈ ਜੀ, ਜਾਂ ਅੱਗੇ ਲਹਿਰਾ ਹੈਗਾ, ਉੱਧਰ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ ਜੀ। ਡਾਕਟਰਾਂ ਨੂੰ ਅਸੀਂ ਲਾਉਂਦੇ ਹਾਂ ਤੇ ਡਾਕਟਰ ਨੂੰ ਤੁਸੀਂ ਜ਼ਬਰਦਸਤੀ ਨਹੀਂ ਭੇਜ ਸਕਦੇ ਜੀ ਉਹਨਾਂ ਨੂੰ।
ਇਹਦੇ ਤੇ ਸਰਕਾਰ ਕੋਈ ਵਿਸ਼ੇਸ਼ ਨੀਤੀ ਨਹੀਂ ਲਿਆ ਸਕਦੀ, ਜਿਸ ਤਰ੍ਹਾਂ ਕੋਈ ਬਾਰਡਰ ਏਰੀਆ ਦੂਰ ਦੇ ਨੇ ਜਿਹੜੇ ਜਿੱਥੇ ਇੱਥੇ ਇੱਥੇ ਤਾਂ ਹਰ ਵਾਰ ਇਹ ਹੁੰਦਾ ਵੀ ਡਾਕਟਰ ਬਹੁਤ ਜਲਦੀ ਆਉਂਦੇ ਨੇ ਤੇ ਬਹੁਤ ਜਲਦੀ ਚਲੇ ਜਾਂਦੇ ਨੇ।
ਨੀਤੀ ਲਿਆਂਦੀ ਹੈ ਜੀ। ਇਹਦੇ ਵਾਸਤੇ ਚਲੇ ਜਾਂਦੇ ਆ। ਇਹਦੇ ਵਾਸਤੇ ਸਪੈਸ਼ਲ ਨੀਤੀ ਲੈ ਕੇ ਆਏ ਆ ਜੀ। ਜਿਹੜੇ ਤੁਹਾਡੇ NHM ਦੇ ਵਿੱਚ ਅਸੀਂ ਜਿੱਥੇ ਸਾਡੇ ਕੋਲ ਡਾਕਟਰ ਘੱਟ ਹੈ, ਉੱਥੇ ਅਸੀਂ ਉਹਨਾਂ ਦੀ ਤਨਖਾਹ 40,000 ਰੁਪਏ ਵਧਾਈ ਹੈ ਤੇ ਉਹਨਾਂ ਨੂੰ ਤਨਖਾਹ ਵੱਧ ਦਿਆਂਗੇ। ਤੇ ਦੂਜਾ ਮੈਂ ਕੋਸ਼ਿਸ਼ ਕਰ ਰਿਹਾ ਵੀ ਜਿਹੜੇ ਯੰਗ ਡਾਕਟਰ ਹੈ, ਟ੍ਰੇਨਿੰਗ ਕਰਕੇ ਆ, ਇਹ ਪਹਿਲੀ ਵਾਰੀ ਹੋਇਆ ਕਿ ਮਾਨ ਸਰਕਾਰ ਨੇ 250 ਡਾਕਟਰ ਸਾਡੇ ਕੋਲ ਪੋਸਟ ਗ੍ਰੈਜੂਏਸ਼ਨ ਕਰਦੇ ਸੀ, ਉਹ ਪੋਸਟ ਗ੍ਰੈਜੂਏਸ਼ਨ ਕਰਕੇ ਚਲੇ ਜਾਂਦੇ ਸੀ। ਪੋਸਟ ਗ੍ਰੈਜੂਏਸ਼ਨ ਕਰਕੇ ਮਤਲਬ ਇਹਨਾਂ ਨੇ 20 ਸਾਲ 'ਚ ਕਿਸੇ ਨੂੰ ਕੋਈ ਨਹੀਂ ਰੱਖਿਆ। ਅਸੀਂ ਹੁਣ ਉਹਨਾਂ ਨੂੰ ਸਿੱਧੇ ਅਪਾਇੰਟਮੈਂਟ ਲੈਟਰ ਦਿੱਤੇ ਆ, ਉਹਦੇ ਚੋਂ 125 ਨੇ ਜੁਆਇਨ ਕੀਤਾ। ਉਹ ਜਿਹੜੇ ਯੰਗ ਡਾਕਟਰ ਆ, ਉਹਨੂੰ ਅਸੀਂ ਇੱਥੇ ਜਿਹੜੇ ਕਮਰੇ ਬਣੇ ਹੋਏ ਸਾਡੇ ਕੋਲ, ਅਸੀਂ ਚਾਹੇ ਵਾਰਡ ਨੂੰ ਕਨਵਰਟ ਕਰੀਏ, ਅਸੀਂ ਉਹਨਾਂ ਨੂੰ ਅਕਮੋਡੇਸ਼ਨ ਵੀ ਦੇ ਰਹੇ ਹਾਂ। ਉਹਨਾਂ ਨੂੰ ਇਨਸੈਂਟੀਵਾਈਜ਼ ਕਰ ਰਹੇ ਹਾਂ ਜੀ, ਉਹਨਾਂ ਨੂੰ ਸਪੈਸ਼ਲ ਜਿਹੜਾ 5, 10, 15 ਦਾ ਪੈਕੇਜ ਵੀ ਆ। ਬਾਕੀ ਪ੍ਰਾਈਜ਼ ਉਹਨਾਂ ਨੂੰ ਡਾਕਟਰਾਂ ਨੂੰ ਦਿੱਤਾ, ਕਿਉਂਕਿ ਡਾਕਟਰਾਂ ਦੀ ਵੀ ਆਪਣੇ ਕੋਲ ਸ਼ਾਰਟੇਜ ਹੈਗੀ ਆ। ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ, ਉਹਨਾਂ ਨੂੰ ਤਨਖਾਹ ਵੀ ਵੱਧ ਦੇ ਰਹੇ ਹਾਂ। ਈਵਨ ਜਿਹੜੇ ਕੋਈ ਅਨਸਥੈਟਿਸਟ ਹੈ ਦੂਜੇ, ਉਹਨਾਂ ਨੂੰ ਅਸੀਂ ਕਹਿ ਰਹੇ ਹਾਂ ਵੀ ਜਿਹੜਾ ਪ੍ਰਾਈਵੇਟ ਕੋਈ ਕਰਦਾ ਉਹਨਾਂ ਨੂੰ ਬੈਲਮੈਂਟ 4 ਘੰਟੇ ਹਸਪਤਾਲ 'ਚ ਲਾ ਦੇ, ਉਸ ਮੋਡ 'ਤੇ ਵੀ ਐਕਸੈਪਟ ਕਰਦੇ ਆ, ਖਾਸ ਕਰਕੇ ਸਾਈਕੈਟ੍ਰਿਸਟ ਹੈ ਜੀ ਨਸ਼ੇ ਦੇ ਵਿੱਚ, ਉਹਨਾਂ ਨੂੰ 1500 ਰੁਪਈਆ ਪਰ ਆਵਰ ਦੇ ਰਹੇ ਹਾਂ ਜੀ।
ਚੋਣਾਂ ਵੇਲੇ ਵਾਅਦਾ ਕੀਤਾ ਸੀ ਐਮਐਲਏ ਸਾਹਿਬ ਨੇ, ਕਹਿੰਦੇ ਸੀ ਟਰੋਮਾ ਸੈਂਟਰ ਤੇ ਹਾਰਟ ਦਾ ਹਸਪੀਟਲ ਬਣਾਵਾਂਗੇ ਇੱਥੇ, ਕੁਛ ਨਹੀਂ ਬਣਿਆ ਜੀ ਇੱਥੇ।
ਦੇਖੋ, ਤੁਸੀਂ ਕੁਛ ਵੀ ਤਾਂ ਨਾ ਕਹੋ, ਅਸੀਂ 24 ਘੰਟੇ ਦੀ ਸਰਵਿਸ ਤਾਂ ਸ਼ੁਰੂ ਕਰਤੀ।
ਸਰ, ਰੈਫਰ
ਨਹੀਂ ਜੀ, ਇਹ ਤਾਂ ਰੈਫਰੈਂਸ ਸੈਂਟਰ ਹੀ ਹੈ ਜੀ ਪਾਤੜਾਂ ਦਾ।
ਹਸਪੀਟਲ ਹੈ ਇਹ।
ਦੇਖੋ, ਜਿਹੜਾ ਹੁੰਦਾ ਨਾ ਜੀ, ਆਪਣੀ ਆਪਣੀ ਕੋਸ਼ਿਸ਼ ਕੀ ਆ ਕਿ ਸਰਵਿਸਿਜ਼ ਦੇਣੀ ਆ ਅਸੀਂ ਹੱਬ ਐਂਡ ਸਪੋਕ ਦੇ ਵਿੱਚ। ਜਿਹੜਾ ਤਾਂ ਹਾਰਟ ਦਾ ਹੈਗਾ, ਅਸੀਂ ਰਜਿੰਦਰਾ ਸ਼ੁਰੂ ਕਰਤਾ ਜੀ। ਇੱਥੋਂ ਬੰਦੇ ਨੂੰ 1 ਘੰਟਾ ਲੱਗਦਾ ਜਾਣ ਨੂੰ, ਉਹਨੂੰ ਇੱਥੇ ਡਾਕਟਰ ਹੋਵੇ, ਸਟੇਬਲਾਈਜ਼ ਕਰਕੇ ਉਹਨੂੰ ਮੈਡੀਕਲ ਸਪੈਸ਼ਲਿਸਟ ਦੇਵਾਂਗੇ ਤੁਹਾਨੂੰ, ਕਰ ਰਹੇ ਹਾਂ, ਹੋ ਜਾਏਗਾ। ਉਹ ਜਿਵੇਂ ਅਸੀਂ ਹੁਣ ਡਾਕਟਰ ਲਾਏ ਆ ਨਾ ਜੀ, ਡਾਕਟਰ ਲਾਏ ਆ, ਹੁਣ 1000 ਸਟਾਫ ਨਰਸ ਆਏਗੀ। ਪਹਿਲਾਂ ਮੇਰਾ ਕੋਸ਼ਿਸ਼ ਹੈ ਵੀ 24 ਘੰਟੇ ਹਸਪਤਾਲ ਚੱਲਣ, ਐਮਰਜੈਂਸੀ ਹੋਵੇ, ਡਿਲੀਵਰੀ ਹੋਵੇ, ਫਿਰ ਸਿਜ਼ੇਰੀਅਨ ਹੋਵੇ ਔਰ ਫਿਰ ਜਿਹੜੇ ਬਾਕੀ ਦੇ ਆਪਰੇਸ਼ਨ ਹੋਣ। ਜਿਹੜੇ ਹਾਰਟ ਦੇ ਆਪਰੇਸ਼ਨ ਹੈ, ਚਲੋ ਇਹ ਟਰਸ਼ਰੀ ਕੇਅਰ ਹੈ, ਉਹਦੇ 'ਚ ਇੱਕ ਵੱਡਾ ਸੈਟਅਪ ਹੁੰਦਾ, ਉਹ ਰਜਿੰਦਰਾ ਹਸਪਤਾਲ ਹੋ ਜਾਣ, ਕੋਈ ਐਡੀ ਵੱਡੀ ਗੱਲ ਨਹੀਂ ਹੈ ਜੀ, ਆਪਰੇਸ਼ਨ ਕਰਾ ਕੇ ਬੰਦਾ ਇੱਥੇ ਆ ਜਾਏਗਾ। ਉਹ ਵੀ ਕਰਾਂਗੇ ਜੀ ਅੱਗੇ ਤੋਂ ਕਿਸੇ।
ਟਰੋਮਾ ਸੈਂਟਰ ਤਾਂ ਚਲੋ ਜ਼ਰੂਰੀ ਹੈ ਇੱਥੇ ਬਹੁਤ ਜ਼ਿਆਦਾ।
ਟਰੋਮਾ ਤਾਂ ਮੈਂ ਕਰਤਾ ਨਾ ਜੀ, ਹੁਣ 24 ਘੰਟੇ ਦੀ ਸਰਵਿਸਿਜ਼ ਮਿਲਣਗੀਆਂ, 24 ਘੰਟੇ ਸਰਵਿਸਿਜ਼ ਮਿਲਣਗੀਆਂ। ਕੋਈ ਮੈਡੀਕਲ ਐਮਰਜੈਂਸੀ ਹੋਵੇ, 104 ਨੰਬਰ ਹੈ ਜੀ, 104 ਨੰਬਰ ਤੇ ਕਾਲ ਕਰੋਗੇ, ਤੁਹਾਨੂੰ 5-10 ਮਿੰਟ 'ਚ ਕਾਲ ਆ ਜਾਏਗੀ, 15-20 ਮਿੰਟ 'ਚ ਐਂਬੂਲੈਂਸ ਆ ਜਾਏਗੀ। ਟਰੋਮਾ ਸੈਂਟਰ 24 ਘੰਟੇ ਚੱਲੇਗਾ। ਇਹ ਮੈਂ ਸਾਰੇ ਪੰਜਾਬ ਦੇ, ਜਿਵੇਂ ਤੁਹਾਡਾ ਇਹ ਆ, ਹੌਲੀ ਹੌਲੀ ਮੈਂ ਸ਼ੁਤਰਾਣੇ ਵਿੱਚ ਵੀ ਸ਼ੁਰੂ ਕਰ ਰਿਹਾ ਜੀ, ਤੁਹਾਡੇ ਆਪਣੇ ਜਿਹੜਾ ਬਾਦਸ਼ਾਹਪੁਰ 'ਚ ਵੀ ਸ਼ੁਰੂ ਕਰ ਰਿਹਾ, ਜਿਹੜਾ ਹੈਗਾ ਤੁਹਾਡਾ ਸਮਾਣੇ ਦੇ ਵਿੱਚ ਥੋੜ੍ਹੇ ਜਿਹੇ ਡਾਕਟਰ ਫਿਰ ਵੀ ਟਿਕ ਜਾਂਦੇ ਆ, ਉੱਥੇ ਥੋੜ੍ਹਾ ਕੁਛ ਦੇਰ ਲਾ ਦਿੰਦੇ ਆ, ਉੱਥੇ ਸਰਵਿਸਿਜ਼ ਜ਼ਿਆਦਾ ਹੋ ਜਾਣਗੀਆਂ। ਸੋ ਕੁੱਲ ਮਿਲਾ ਕੇ ਜਿਹੜੇ ਲੋਕਾਂ ਨੂੰ 24 ਘੰਟੇ ਸਰਵਿਸ ਮਿਲਣੀ ਚਾਹੀਦੀ ਹੈ। ਟਰੋਮਾ ਦਾ 24 ਘੰਟੇ ਇਲਾਜ ਹੋਏਗਾ ਜੀ ਇੱਥੇ, ਸਵੇਰ ਨੂੰ, ਸ਼ਾਮ ਨੂੰ, ਰਾਤ ਨੂੰ ਡਾਕਟਰ ਆਉਣਗੇ। ਇਹ ਸਿਚੁਏਸ਼ਨ ਪਹਿਲਾਂ ਨਹੀਂ ਸੀ।
ਡਾਕਟਰ ਸਾਹਿਬ, ਇੱਥੇ ਮੇਨ ਜਿਵੇਂ ਤੁਸੀਂ ਅਕੋਮੋਡੇਸ਼ਨ ਦੀ ਗੱਲ ਕੀਤੀ ਹੈ, ਸਭ ਤੋਂ ਵੱਡੀ ਸਮੱਸਿਆ ਹੀ ਅਕੋਮੋਡੇਸ਼ਨ ਦੀ ਹੈ। ਉਹਦੇ ਵਾਸਤੇ ਕੀ ਪ੍ਰਬੰਧ ਕਰ ਰਹੀ ਹੈ ਸਰਕਾਰ?
ਇਹ ਹੈਗਾ ਇਸ਼ੂ ਜੀ, ਉਹਦੇ ਵਾਸਤੇ ਮੈਂ ਕਰ ਰਿਹਾ ਜੀ। ਫਿਲਹਾਲ ਤਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਟੈਂਪਰੇਰੀ ਹੈ, ਬਾਕੀ ਐਮਐਲਏ ਸਾਹਿਬ ਬੈਠੇ ਆ।
ਨਹੀਂ, ਜਿਸ ਤਰ੍ਹਾਂ ਹੋਰ ਡਿਪਾਰਟਮੈਂਟਾਂ ਦੇ ਵਿੱਚ, ਸਿਵਲ ਪ੍ਰਸ਼ਾਸਨ ਦੇ ਵਿੱਚ ਬਹੁਤ ਸਾਰੇ ਅਕੋਮੋਡੇਸ਼ਨ ਹੈ ਜਿਹੜੀ ਰੈਂਟਲ ਹੋ ਜਾਂਦੀ ਹੈ, ਪਰ ਡਾਕਟਰਾਂ ਵਾਸਤੇ ਕਿਉਂ ਨਹੀਂ ਇੱਥੇ ਕੋਈ ਇਸ ਤਰ੍ਹਾਂ ਦੇ ਪ੍ਰਬੰਧ?
ਦੇਖੋ ਤੁਸੀਂ ਦੇਖੋ ਤੁਹਾਡੇ ਇਹ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਜਿਹੜੇ ਮੰਡੀ ਵਾਲੇ ਆ, ਚਾਹੇ ਤੁਸੀਂ ਪੱਤਰਕਾਰ ਹੋ, ਚਾਹੇ ਬਿਜ਼ਨਸਮੈਨ ਹੈ, ਦੂਜੇ ਆ, ਖਨੌਰੀ ਮੰਡੀ ਵਾਲੇ ਕਹਿੰਦੇ ਕਿ ਸਾਨੂੰ ਡਾਕਟਰ ਦਿਓ ਜੀ। ਉਹ ਕਹਿੰਦੇ ਅਸੀਂ ਜਿੰਨੀ ਤਨਖਾਹ ਤੁਸੀਂ ਦਿਓਗੇ ਅਸੀਂ ਤਨਖਾਹ ਵੀ ਦੇ ਦਾਂਗੇ, ਉਹ ਅਸੀਂ ਅਕਮੋਡੇਸ਼ਨ ਵੀ ਦੇ ਦਾਂਗੇ ਉਹਨਾਂ ਨੂੰ, ਅਸੀਂ ਲੰਗਰ ਵੀ ਲਾ ਦਾਂਗੇ ਉਹਨਾਂ ਵਾਸਤੇ।
ਠੀਕ ਹੈ ਜੀ।
ਸੋ ਖਨੌਰੀ ਮੰਡੀ ਵਾਲੇ ਨੇ ਕਿਹਾ ਤੁਸੀਂ ਵੀ ਇਹੋ ਜਿਹਾ ਕਰੋ ਜੀ ਕੁਛ।
ਪਰ ਸਭ ਤੋਂ ਵੱਡਾ
ਸਰ, ਕੁਆਟਰ ਜਿਹੜੇ ਕੁਆਟਰ ਖਸਤਾ ਹਾਲਤ 'ਚ ਪਏ
ਉਹ ਠੀਕ
ਵੱਡਾ ਦਾਅਵਾ ਆਮ ਆਦਮੀ ਪਾਰਟੀ ਦੀ
ਨੇ ਇੱਥੇ।
ਕਰਾਵਾਂਗੇ, ਉਹ ਠੀਕ ਕਰਾਵਾਂਗੇ, ਕੁਆਟਰ ਠੀਕ ਕਰਾਵਾਂਗੇ।
ਸਰਕਾਰ ਦਾ ਸੀ ਜੀ, ਸਿਹਤ ਸਭ ਤੋਂ ਵੱਡਾ ਦਾਅਵਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ
ਹਾਂਜੀ,
ਹੋਰ ਸਹੀ ਗੱਲ ਹੈ।
ਤੇ ਪਹਿਲਾਂ
ਦਾ, ਪਰ ਸਾਡਾ ਹਲਕਾ ਇਹ ਮਹਿਸੂਸ ਕਰ ਰਿਹਾ ਕਿ ਇੱਥੇ ਅਜੇ ਤੱਕ ਸਿਹਤ ਦੇ ਫੀਲਡ ਦੇ ਵਿੱਚ ਕੁਝ ਵੀ ਨਹੀਂ ਹੋਇਆ।
ਨਾਲੋਂ ਫਰਕ ਪਿਆ। ਨਹੀਂ ਦੇਖੋ, ਇੱਕ ਤਾਂ ਦਵਾਈਆਂ ਆ ਗਈਆਂ ਤੁਹਾਡੇ, ਚਾਹੇ ਅਸੀਂ ਮੁਹੱਲਾ ਕਲੀਨਿਕ ਦੇ ਥਰੂ।
ਦਵਾਈਆਂ ਤਾਂ ਪਿਛਲੇ ਸਾਲ ਐਕਸਪਾਇਰ ਹੀ ਪਤਾ ਨਹੀਂ ਕਿੰਨੀਆਂ ਕੁ ਹੋ ਗਈਆਂ ਜੀ ਇੱਥੇ ਪਈਆਂ।
ਨਹੀਂ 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 ਨਹੀਂ, ਦਵਾਈਆਂ ਤੇ ਉਹ ਤਾਂ ਨਹੀਂ ਹੋਣੀਆਂ ਚਾਹੀਦੀਆਂ, ਉਹ ਤਾਂ ਚਲੋ ਮਿਸਮੈਨੇਜਮੈਂਟ ਹੋ ਸਕਦੀ ਹੈ, ਪਰ ਐਕਸਪਾਇਰ ਹੋਣ ਦਾ ਤਾਂ ਕੋਈ ਮਤਲਬ ਨਹੀਂ ਹੈ। ਅਸੀਂ ਉਹਨਾਂ ਨੂੰ ਕਿਹਾ ਵੀ 3 ਮਹੀਨੇ ਪਹਿਲਾਂ ਸਾਨੂੰ ਵਾਪਸ ਦੇ ਦਿਓ, ਜਿਹੜੇ ਜਿੱਥੇ ਡਿਮਾਂਡ ਹੈ ਉੱਥੇ ਦੇ ਦਾਂਗੇ। ਜਿੱਥੇ ਡਾਕਟਰਾਂ ਦੀ ਸ਼ਾਰਟੇਜ ਹੁੰਦੀ ਉੱਥੇ ਕਈ ਵਾਰੀ ਹੋ ਜਾਂਦਾ। ਇੱਕ ਤਾਂ 100% ਅਵੇਲੇਬਿਲਿਟੀ ਆਫ ਡਰੱਗਸ, ਜਿਹੜੇ ਟੈਸਟ ਹੋਣੇ ਆ, ਜੇ ਸਪੋਜ਼ ਇੱਥੇ ਕੋਈ ਮਤਲਬ ਟੈਕਨੀਸ਼ੀਅਨ ਨਹੀਂ ਹੈ, ਮਸ਼ੀਨ 'ਚ ਕੋਈ ਦਿੱਕਤ ਆ ਗਈ, ਐਕਸਰੇ ਕਰਾਉਣਾ, ਅਲਟਰਾਸਾਊਂਡ ਕਰਾਉਣਾ, ਅਸੀਂ ਹਸਪੀਟਲ ਪ੍ਰਾਈਵੇਟ ਵੀ ਇੰਪੈਨਲ ਕੀਤੇ ਆ। ਬਹੁਤ ਕੁਛ ਹੋਇਆ ਜੀ, ਐ ਨਾ ਤੁਸੀਂ ਸਮਝੋ ਥੋੜ੍ਹਾ ਜਿਹਾ।
Thank you.
ਤੇ ਨਾਲੇ ਤੁਹਾਡੇ ਵਾਸਤੇ ਮੈਂ ਥੋੜ੍ਹੀ ਜਿਹੀ ਰਿਫਰੈਸ਼ਮੈਂਟ ਲਾ ਕੇ ਆਇਆ। ਤੇ ਤੁਸੀਂ ਨਾ ਆਪਣੇ ਆਪਣੇ ਪਿੰਡ ਨੂੰ ਆਪਣੇ ਆਪਣੇ ਟਰਾਲੀਆਂ ਬਣੀਆਂ ਹੋਈਆਂ ਤੁਹਾਡੀਆਂ, ਡੇਂਗੂ ਦੇ ਲਾਰਵੇ ਦੀ ਪਛਾਣ ਕਰੋ, ਕੱਲਾ ਕੱਲਾ ਘਰ ਜਾਓ, ਉਹਨਾਂ ਨੂੰ ਗਾਈਡ ਕਰ ਦਿਓ ਜਿੱਥੇ ਕਿਤੇ ਲੋੜ ਹੈ ਫਿਊਮੀਗੇਸ਼ਨ ਦੀ, ਸਪਰੇਅ ਦੀ, ਸਪਰੇਅ ਕਰਾ ਦਿਓ। ਆਪਣੇ ਆਪਣੇ ਏਰੀਆ ਨੂੰ ਡੇਂਗੂ ਤੋਂ, ਮਲੇਰੀਆ ਤੋਂ ਬਚਾ ਲਓ, ਠੀਕ ਹੈ ਜੀ। ਤੇ 104 ਨੰਬਰ ਹੈ ਜੀ ਆਪਣਾ ਐਮਰਜੈਂਸੀ ਨੰਬਰ। ਕੋਈ ਐਮਰਜੈਂਸੀ ਹੋਵੇ, ਕੋਈ ਡਿਲੀਵਰੀ ਹੋਣੀ ਹੈ, ਕਿਸੇ ਨੂੰ ਦਿੱਕਤ ਹੈ, ਕੋਈ ਪ੍ਰੈਗਨੈਂਸੀ, ਮਤਲਬ ਕੋਈ ਹੋਰ ਕਿਸੇ ਨੂੰ ਸੱਪ ਲੜ ਗਿਆ, ਕਿਸੇ ਨੂੰ ਕੋਈ ਆਪਣਾ ਡੌਗ ਬਾਈਟ ਹੋ ਗਈ ਜਾਂ ਕੋਈ ਹੋਰ ਪ੍ਰੋਬਲਮ ਹੋ ਗਈ, ਤਾਂ ਇਮੀਡੀਏਟਲੀ ਉਹਨੂੰ ਰਿਪੋਰਟ ਕਰਨਾ ਹਸਪਤਾਲ। ਸਾਰਾ ਕੁਝ। ਇਹ ਰਿਫਰੈਸ਼ਮੈਂਟ ਵੀ ਹੈ। ਦੋਨੋਂ ਚੀਜ਼ਾਂ, ਦੋਨੋਂ ਚੀਜ਼ਾਂ
ਦੋਨੇ ਮਿਕਸ ਕਰਕੇ ਦਿਓ ਨਾ, ਦੋਨੋਂ ਮਿਕਸ। ਹਾਂ, ਦੋਨੋਂ
ਬਸ ਬਾਅਦ ਵਿੱਚ ਦਿੱਤੇ ਜਾਣਗੇ,
ਕਰਾਂਗੇ।
ਬਾਅਦ ਚ ਦਿੱਤੇ ਜਾਣਗੇ।
ਹਲੋ ਹਲੋ, ਅੱਗੇ ਅੱਗੇ ਕਰੋ, ਚੇਂਜ ਕਰੀ ਬਤਾ, ਚੇਂਜ ਲੈ। ਨਹੀਂ ਨਹੀਂ, ਅੱਗੇ ਉਹਨਾਂ ਨੂੰ ਆਉਣਾ, ਸਾਰਿਆਂ ਨੂੰ ਆਉਣਾ, ਅੱਗੇ ਆ ਕੇ ਲੈਣਾ। ਅੱਗੇ ਅੱਗੇ ਲੱਗੀ ਚਲੋ ਜੀ।
ਰਿਫਰੈਸ਼ਮੈਂਟ।
ਦਿਓ, ਦੇਈ ਚਲੋ, ਦੋ ਦੋ ਹੋ ਜਾਣਗੇ।
ਬਸ ਆਪਣੇ ਆਪਣੇ ਪਿੰਡ ਦਾ ਮੋਰਚਾ ਸੰਭਾਲ ਲਓ। ਬਹੁਤ ਅੱਛਾ, ਬਹੁਤ ਅੱਛਾ। ਕਰਾਂਗੇ, ਕਰਾਂਗੇ।
ਤੁਸੀਂ ਖੁਦ ਬੋਲੋ ਨਾ, ਬੋਲੋ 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 ਸਰ, ਇਹਨਾਂ ਦੀ ਸੁਣਿਓ ਗੱਲ ਜੀ।
ਸਾਰਿਆਂ ਨੂੰ ਕਰਾਂਗੇ। ਬਾਕੀ ਲਾ ਲਓ ਸਾਰੇ ਇੱਥੇ। ਉਹ ਮੇਰੀ ਹੋ ਗਈ ਗੱਲ। ਇਹਨਾਂ ਨੂੰ ਨਾ, ਇਹਨਾਂ ਦਾ ਕੇਸ ਹੈਗਾ, ਪ੍ਰੋਸੈਸ ਕਰ ਰਹੇ, ਹੋ ਜਾਏਗਾ। ਅੱਗੇ ਦੁਬਾਰਾ ਬਣਨੀ ਹੈ ਨਵੀਂ, ਠੀਕ ਹੋਣ ਵਾਲੀ ਨਹੀਂ, ਬਿਯੋਂਡ ਰਿਪੇਅਰ ਹੈ ਜੀ ਇਹ।
ਡਾਕਟਰ ਸਾਹਿਬ, ਮੁੱਢਲਾ ਸਿਹਤ ਕੇਂਦਰ ਸਭ ਤੋਂ ਪਹਿਲਾਂ ਪਾਤੜਾਂ ਦਾ ਸ਼ੁਤਰਾਣਾ ਇਹੀ ਸੀ।
ਇਹਦੀ ਕੰਸਟਰਕਸ਼ਨ ਸ਼ੁਰੂ ਕਰਾਵਾਂਗੇ। ਇਹੀ ਸਭ ਤੋਂ ਪਹਿਲਾਂ ਇਹੀ ਸੀਗਾ ਜੀ, ਪਾਤੜਾਂ ਵਾਲਾ ਵੀ ਬਾਅਦ ਚ ਬਣਿਆ ਜੀ। ਇਹ ਸਭ ਤੋਂ ਪੁਰਾਣਾ ਤੁਹਾਡਾ ਸ਼ੁਤਰਾਣੇ ਦਾ ਐਸਐਮਓ ਦੀ ਪੋਸਟ ਹੈ ਇੱਥੇ, ਐਸਐਮਓ ਸਾਹਿਬ ਬੈਠੇ ਆ ਜੀ।
ਜੀ।
ਤੇ ਕਰਦੇ ਆ ਜੀ ਆਪਾਂ ਸਾਰਾ ਇਹਨੂੰ ਵੀ ਕਰਦੇ ਆ ਜੀ ਆਪਾਂ। ਜਦੋਂ ਸਾਰਾ ਪੰਜਾਬ ਦਾ ਹੁਣ ਅਗਲਾ ਪੰਜਾਬ ਬਣਾਉਣਾ, ਇਹ ਵੀ ਬਿਲਡਿੰਗ ਬਣੇਗੀ ਤਾਂ ਹੀ ਗੱਲ ਬਣੇਗੀ।
ਜੀ।
ਦੋਸਤੋ, ਇਸ ਟਾਈਮ ਅਸੀਂ ਖੜੇ ਹਾਂ ਘੱਗਰ ਦਰਿਆ ਸਾਈਫਨ ਦੇ ਉੱਤੇ ਖਨੌਰੀ। ਤੁਸੀਂ ਦੇਖ ਸਕਦੇ ਹੋ 51 ਤੋਂ ਨੀਚੇ ਲੈਵਲ ਹੈ ਜਿਹੜਾ, 751 ਤੋਂ ਥੋੜਾ ਨੀਚੇ ਚੱਲ ਰਿਹਾ ਹੈ। ਪਾਣੀ ਕੁਛ ਹੁਣ ਇੱਕ ਜਗ੍ਹਾ ਤੇ ਖੜਿਆ ਹੈ, ਜਿਹੜਾ ਪੱਧਰ ਲਗਾਤਾਰ ਵੱਧ ਰਿਹਾ ਸੀ, ਰੁਕਿਆ। ਕੁਛ ਅਸਾਰ ਬਣੇ ਨੇ ਕਿ ਹੁਣ ਪਾਣੀ ਹੈ ਜਿਹੜਾ ਘਟ ਸਕਦਾ ਹੈ। ਅੱਗੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਬੰਨਾਂ ਦੇ ਉੱਤੇ ਜਾ ਕੇ।